ਆ ਜੀ ਗੋਭੀ ਦੇ ਬੂਟੇ, ਗੋਭੀ। ਇਹ ਜੀ ਗੋਭੀ ਵਾਲਾ ਖੇਤ ਤੇ ਲੱਗਦੀ ਜੀ ਗੋਭੀ। ਆਹ ਹੁੰਦਾ ਜੀ ਪੌਦਾ ਗੋਭੀ ਦਾ। ਬਹੁਤ ਪੌਦੇ ਸੋਹਣੇ ਨੇ, ਵਧੀਆ। ਮੋਟਰ ਦਾ ਪਾਣੀ, ਸਾਫ਼ ਪਾਣੀ ਲੱਗਦਾ ਜੀ। ਬਹੁਤ ਵਧੀਆ ਖੇਤੀ ਜੀ ਗੋਭੀ ਦੀ, ਬਹੁਤ ਸੋਹਣੀ। ਅਜਾਂ ਤਿਆਰ ਹੋਈ ਜਾਂਦੀ ਜੀ, ਅਜੇ ਲੱਗਣ ਨਹੀਂ ਲੱਗੀ। ਜੇ ਕੋਈ ਬੂਟਾ ਲੱਗਦਾ ਹੋਇਆ ਤਾਂ ਫਿਰ ਤੁਹਾਨੂੰ ਦਿਖਾਵਾਂਗੇ ਜੀ। ਫੁੱਲ ਤਿਆਰ ਨਹੀਂ ਹੋਣ ਲੱਗੇ, ਬੂਟੇ ਤਿਆਰ ਹੋ ਰਹੇ ਨੇ, ਬਹੁਤ ਵਧੀਆ ਸੋਹਣੇ। ਆਹ ਦੇਖੋ ਜੀ ਗੋਭੀ, ਫੁੱਲ ਗੋਭੀ। ਆਹ ਫੁੱਲ ਗੋਭੀ ਦੇ ਬੂਟੇ ਆ ਜੀ। ਲਓ ਜੀ, ਫੁੱਲ ਗੋਭੀ। ਇਹ ਗੋਭੀ ਦੇ ਸੋਹਣੇ ਬੂਟੇ ਤਿਆਰ ਹੋਏ ਨੇ, ਅਜੇ ਗੋਭੀ ਲੱਗਣ ਨਹੀਂ ਲੱਗੀ ਜੀ। ਜਦੋਂ ਆਹ ਰਾਜੀ ਵਿੱਚ ਆਹ ਦੇਖੋ ਜੀ, ਆਹ ਦੇਖੋ ਜੀ, ਗੋਭੀ ਵਿੱਚ ਤਿਆਰ ਹੋਈ ਜਾਂਦੀ ਛੋਟੀ ਛੋਟੀ। ਆਹ ਦੇਖੋ, ਆਹ ਫੁੱਲ ਹੈ ਜੀ। ਆਰਾਮ ਧਿਆਨ ਨਾਲ ਦੇਖੋ ਜੀ, ਪੱਤੇ ਦੇ ਅੰਦਰ। ਪੰਜ ਸੱਤ ਦਿਨ ਤੱਕ ਤਿਆਰ ਹੋ ਜਾਏਗੀ। ਸੋਹਣੇ ਪੌਦੇ ਜੀ ਗੋਭੀ ਦੇ, ਫੁੱਲ ਗੋਭੀ ਦੇ ਜੀ। ਇਹ ਹੁੰਦਾ ਜੀ ਬੂਟਾ ਗੋਭੀ ਦਾ ਜੀ। ਇਹ ਹੁੰਦੇ ਜੀ ਮੋਗਰੇ। ਆ ਜੀ ਮੋਗਰੇ, ਆਹ ਦੇਖੋ ਐਡੇ ਐਡੇ ਲੰਬੇ ਆ ਮੋਗਰਿਆਂ ਦੇ ਬੂਟੇ ਜੀ।
ਆਹ ਦੇਖੋ ਜੀ। ਇੱਥੇ ਮੋਗਰੇ ਤਿਆਰ ਹੁੰਦੇ ਜੀ ਇਹਦੇ ਤੋਂ ਸਬਜ਼ੀ ਵਾਲੇ ਜੀ। ਆ ਵੇਖੋ ਜੀ, ਆਹ ਦੇਖੋ, ਤਿਆਰ ਹੋਈ ਜਾਂਦੇ ਜੀ ਇਹ ਮੋਗਰਿਆਂ ਦੇ ਬੂਟੇ ਜੀ। ਇਹ ਮੋਗਰੇ ਲੱਗਣ ਲੱਗ ਗਏ ਜੀ। ਆ ਦੇਖੋ, ਸਬਜ਼ੀ ਵਾਲੇ ਮੋਗਰੇ ਜੀ। ਬਹੁਤ ਸੋਹਣੇ ਬੂਟੇ ਨੇ ਜੀ, ਬਹੁਤ ਸੋਹਣੇ ਮੋਗਰੇ ਲੱਗੇ ਲੰਬੇ ਲੰਬੇ। ਆ ਦੇਖੋ, ਆਹ ਦੇਖੋ। ਆ ਗਈ ਸ਼ਲਗਮ। ਬਹੁਤ ਸੋਹਣੇ ਬੂਟੇ, ਐਵੇਂ ਸ਼ਲਗਮ ਹੁੰਦਾ ਜੀ। ਆ ਦੇਖੋ ਜੀ, ਆਹ ਸ਼ਲਗਮ ਇਹ ਵੱਟਾਂ ਤੇ ਲੱਗਦੇ ਜੀ, ਐਵੇਂ ਲਾਏ ਜਾਂਦੇ ਨੇ ਵੱਟਾਂ ਤੇ। ਆ ਦੇਖੋ ਸ਼ਲਗਮ, ਸਾਰੇ ਸ਼ਲਗਮ ਦੇ ਬੂਟੇ ਜੀ। ਆਹ ਦੇਖੋ ਜੀ, ਆਹ ਦੇਖੋ ਸ਼ਲਗਮ ਜੀ, ਆਹ ਸ਼ਲਗਮ ਐਵੇਂ ਹੁੰਦਾ ਜੀ ਸ਼ਲਗਮ ਵੱਟਾਂ ਤੇ। ਉਹ ਤੋੜ ਤੱਕ ਸ਼ਲਗਮ, ਗੋਭੀ, ਮੋਂਗਰਾ ਬਹੁਤ ਦੂਰ ਤੱਕ ਲੱਗਿਆ ਜੀ।